ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ, ਟਾਈਮ ਹੋ ਗਿਆ ਪੰਜ ਸ਼ਾਮ ਦੇ। ਆਪਾਂ ਪਹੁੰਚ ਗਏ ਆ ਸਰਾਏ। ਮੈਂ ਤੁਹਾਨੂੰ ਦਿਖਾਉਂਗਾ ਕਿ ਆਪਾਂ ਹਰ ਵਾਰ ਇੱਧਰ ਹੀ ਆ ਕੇ ਕਮਰਾ ਲੈਂਦੇ ਆ ਲਾਣੇਦਾਰ। ਤੇ ਮਸ਼ੀਨ ਆਪਾਂ ਢੱਕ ਕੇ ਖੜਾਇਆ ਸੀ, ਉਹਦੀ ਵੀਡੀਓ ਥੋੜ੍ਹੀਆਂ ਇੱਕ ਦੋ ਕਲਿੱਪਾਂ ਬਣਾਈਆਂ ਵੀ, ਉਹ ਐਡ ਕਰ ਦੂੰਗਾ ਮੈਂ। ਅੱਜ ਆਪਾਂ ਉਰੇ ਚੱਲੇ ਹੁਣ ਗੁਰੂ ਘਰ ਦਰਸ਼ਨ ਮੇਲੇ ਕਰਨ। ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਭਾਈ।
ਲਾਣੇਦਾਰ ਨਾਲ ਪਹੁੰਚ ਗਏ। ਲਾਣੇਦਾਰ ਨੇ ਜਾਣਾ ਬਾਈ ਅੱਠ ਮਹੀਨੇ ਬਾਅਦ ਘਰੇ, ਸਾਢੇ ਅੱਠ ਮਹੀਨੇ ਬਾਅਦ।
ਅੱਗੇ।
ਇਹ ਇਧਰ ਆਈ, ਆਓ ਗੇਟ ਆ ਨਾ ਰਾਈਟ। ਲਾਣੇਦਾਰ ਬਾਈ ਚੱਲਿਆ ਅੱਠ ਸਾਢੇ ਅੱਠ ਮਹੀਨੇ ਬਾਅਦ ਘਰੇ। ਰਾਤ ਇੱਕ ਫੋਨ ਆ ਗਿਆ ਸੀ ਵੀ ਹਜੇ ਵੀ ਜੇ ਜੱਕ ਜਾ ਕਰਦੇ ਦੀ ਵੀ ਜਾਣਾ ਨਹੀਂ ਜਾਣਾ। ਆਪਾਂ ਨੂੰ ਅੰਦਰ ਅੱਜ ਮਸ਼ੀਨ ਮਿਲ ਰਹੀ ਸੀ ਇੱਕ ਖੜੀ ਬਿਨਾਂ ਸਟਾਫ ਤੋਂ। ਫਿਰ ਹੁਣ ਨਾ ਸਲਾਹ ਜੀ ਕਰਤੀ ਵੀ ਨਹੀਂ ਪਿੰਡ ਜਾਣਾ, ਬਹੁਤ ਟਾਈਮ ਹੋ ਗਿਆ ਗਿਆ ਆਪਾਂ ਤਾਂ।
ਹੂੰ ਹੂੰ।
ਚਲੋ ਬਾਈ ਡੇਢ ਮਹੀਨਾ ਹੋ ਗਿਆ ਅੱਜ ਗਏ ਸੀਗੇ ਵਿਆਹ ਨੂੰ ਪਿੱਛੇ, ਲਾਣੇਦਾਰ ਨੂੰ ਹੋ ਗਿਆ ਵਾਹਵਾ ਟਾਈਮ। ਪਿੰਡ ਵੀ ਬਸ ਤੁਹਾਨੂੰ ਵੀਡੀਓ ਦਾ ਹੀ ਪਤਾ ਲੱਗੂਗਾ ਵੀ ਵਾਪਸੀ ਆ ਗਏ, ਥੋੜੇ ਦਿਨ ਹੀ ਲਾਵਾਂਗੇ, ਤੁਹਾਨੂੰ ਪਤਾ ਲੱਗ ਜੂਗਾ। ਬਣੇ ਰਹੋ ਬਲੌਗਾਂ ਦੇ ਨਾਲ। ਹੁਣ ਆਪਾਂ ਮੱਥਾ ਟੇਕਣ, ਤੁਹਾਨੂੰ ਵੀ ਕਰਾਉਣੇ ਆ ਦਰਸ਼ਨ। ਅੱਜ ਆਪਾਂ ਰਾਤ ਉਰੇ ਸਵੇਰੇ ਹੈਗੀ ਆ ਸਾਢੇ ਅੱਠ ਵਜੇ ਦੀ ਟ੍ਰੇਨ। ਟਿਕਟਾਂ ਤਾਂ ਆਪਣੀਆਂ ਹੋਈਆਂ ਨਹੀਂ, ਤਿੰਨ ਚਾਰ ਦਿਨ ਹੋ ਗਏ ਬਾਈ ਮੱਥਾ ਮਾਰਦਿਆਂ ਨੂੰ, ਕਨਫਰਮ ਨਹੀਂ ਹੋ ਰਹੀ। ਹੁਣ ਕੱਲ੍ਹ ਨੂੰ ਵਿੱਚੇ ਜਾ ਕੇ ਦੇਖਾਂਗੇ ਟੀਟੀ ਤੋਂ। ਤੁਹਾਨੂੰ ਸਰਾਂ ਵੀ ਦਿਖਾਵਾਂਗੇ ਆਪਾਂ ਬਾਈ। ਉਹ ਸਰਾਂ 'ਚ ਜਿੰਨ ਤਿੰਨ ਚਾਰ ਵਾਰੀ ਆ ਲਏ ਆਪਾਂ ਨੂੰ ਰੂਮ ਮਿਲ ਜਾਂਦਾ। ਜਿਹੜੇ ਇੱਧਰ ਗੁਰੂ ਘਰ ਦੇ ਕੋਲ ਸਰਾਵਾਂ ਨੇ, ਉੱਥੇ ਰੂਮ ਬਹੁਤ ਔਖਾ ਮਿਲਦਾ। ਇੱਥੇ ਜਦੋਂ ਮਰਜ਼ੀ ਆ ਜਾਓ। ਇੱਕ ਵਾਰੀ ਅਸੀਂ ਆਏ ਸੀਗੇ ਇੱਕ ਵਜੇ,
ਪੁਰਾਣੀ ਬਿਲਡਿੰਗ ਹੈ।
ਮਤਲਬ ਵੀ ਸਵੇਰੇ ਇੱਕ ਵਜੇ ਲਾ ਲਓ, ਰਾਤ ਲਾ ਲਓ ਜੇ, ਉਦੋਂ ਵੀ ਆਪਾਂ ਨੂੰ ਰੂਮ ਮਿਲ ਗਿਆ ਸੀਗਾ। ਬਾਕੀ ਤੁਹਾਨੂੰ ਮੈਂ ਹੁਣ ਨਿਸ਼ਾਨੀ, ਆਹ ਸਾਹਮਣੇ ਗੁਰੂ ਘਰ ਦੀ ਬੈਕ ਸਾਈਡ ਆ, ਆਹ ਰਸਤਾ ਆ ਗੁਰੂ ਅਮਰਦਾਸ ਨਹੀਂ, ਗੁਰੂ ਰਾਮਦਾਸ ਜੀ ਯਾਤਰੀ ਨਿਵਾਸ, ਜਿਹੜੀ 'ਚ ਆਪਾਂ ਠਹਿਰੇ ਹੋਏ ਹਾਂ।
ਆਹ ਬੋਰਡ ਦਿਖਾ।
ਤੇ ਜਿਹੜੀ 'ਚ ਆਪਾਂ ਠਹਿਰੇ ਹੋਏ ਆ ਉਹਦਾ ਜਦ ਮਰਜ਼ੀ ਆ ਜਾਓ, ਰਾਤ ਨੂੰ ਆ ਜਾਓ, ਦਿਨ 'ਚ ਆ ਜਾਓ, ਕਮਰਾ ਮਿਲ ਜਾਂਦਾ। ਆਪਾਂ ਤਾਂ ਬਾਈ ਮਿਲ ਜਾਂਦਾ, ਪੰਜ ਸੌ ਰੁਪਇਆ ਸਿਕਿਉਰਿਟੀ ਲੈਂਦੇ ਆ, ਉਹ ਦੂਜੇ ਦਿਨ ਵਾਪਸ ਕਰ ਦਿੰਦੇ ਆ। ਆਪਾਂ ਇੱਕ ਵਾਰੀ ਇੱਕ ਵਜੇ ਆਏ ਸੀਗੇ, ਉਦੋਂ ਵੀ ਮਿਲ ਗਿਆ ਸੀ।
ਐਤਕੀ ਹੁਣ ਆਏ ਆ ਆਪਾਂ ਦੁਪਹਿਰ ਨੂੰ ਚਾਰ ਕੁ ਵਜੇ ਪਹੁੰਚ ਗਏ ਸੀਗੇ ਉਰੇ। ਹੁਣ ਵੀ ਆਪਾਂ ਨੂੰ ਕਮਰਾ ਮਿਲ ਗਿਆ। ਚੱਲਦੇ ਆਂ ਗੁਰੂ ਘਰ। ਇਹ ਗੁਰੂ ਘਰ ਦੀ ਬੈਕ ਸਾਈਡ ਵਾਲਾ ਰਸਤਾ ਹੈ। ਦਿਖਾਊਂਗਾ ਮੈਂ ਤੁਹਾਨੂੰ, ਸਾਰੀ ਨਿਸ਼ਾਨੀਆਂ ਦੱਸੂੰਗਾ ਵੀ ਕਿਹੜੀ ਸਰਾਂ 'ਚ ਨੇ। ਇੱਕ ਸਰਾਂ ਵੀ ਬਣੀ ਵੀ ਆ, ਨਿਸ਼ਾਨੀਆਂ ਦੇਖੀ ਜਾਓ। ਹੌਲੀ ਹੌਲੀ ਚੱਲਦੇ ਆਪਾਂ ਉੱਧਰ ਨੂੰ, ਐ ਵੀਡੀਓ ਬਣਾ ਕੇ। ਇਹ ਮੇਰਾ ਵੀਰ ਕਿਸੇ ਨੇ ਆਉਣਾ, ਰੂਮ ਨਹੀਂ ਮਿਲਦਾ। ਰੂਮ ਤਾਂ ਚਲੋ ਉਹ ਪੁਰਾਣ ਪੁਰਾਣੇ ਹੀ ਨੇ, ਜਿਹੜੀਆਂ ਇੱਧਰ ਸਰਾਵਾਂ ਬਣੀਆਂ ਵੀਆਂ ਉਹ ਸਾਰੀਆਂ ਨਵੀਆਂ ਏ। ਚਲੋ ਠੀਕ ਆ, ਫਿਰ ਵੀ ਰਾਤ ਕੱਟਣ ਨੂੰ। ਹੁਣ ਜਿਹੜਾ ਆਪਾਂ ਕਮਰਾ ਲਿਆ, ਦੋ ਬੈੱਡ ਲੱਗੇ ਹੋਏ ਆ, ਪੱਖਾ, ਅਟੈਚ ਵਾਸ਼ਰੂਮ ਹੈ, ਸਾਫ ਸੁਥਰਾ ਐਨ। ਇੱਕ ਸਰਾਂ ਬਣ ਰਹੀ ਆ। ਇਹ ਜਦੋਂ ਅੱਜ ਤੋਂ ਤਿੰਨ ਸਾਲ ਪਹਿਲਾਂ ਆਏ ਸੀ ਅਸੀਂ, ਜਦੋਂ ਦੂਈ ਮਸ਼ੀਨ ਦੀ, ਉਦੋਂ ਦਾ ਕੰਮ ਚੱਲਦਾ ਇਹਦਾ। ਭੁੱਚੋ ਕਲਾਂ ਵਾਲੇ ਲੰਗਰ ਬਾਬਾ ਹਰਨਾਮ ਸਿੰਘ ਜੀ। ਆਹ ਸਰਾਂ ਦਾ ਬਈ ਤਿੰਨ ਸਾਲ ਹੋ ਗਏ ਕੰਮ ਚੱਲਦੇ ਨੂੰ। ਉਦੋਂ ਵੀਡੀਓ ਵੂਡੀਓ ਆਪਾਂ ਘੱਟ ਹੀ ਬਣਾਉਂਦੇ ਸੀ। ਆ ਮੁੱਖ ਸੇਵਾਦਾਰ ਬਾਬਾ ਸੁਖਦੇਵ ਸਿੰਘ ਜੀ, ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ। ਉਹ ਸਾਹਮਣੇ ਇੱਕ ਸਾਈਡ ਯਾਤਰੀ ਨਿਵਾਸ ਬਾਈ ਆਏ ਇਹ ਤੋਂ ਆਪਾਂ ਜਾਣਾ ਰਾਈਟ ਹੋ ਕੇ ਅੱਗੇ ਤੁਹਾਨੂੰ ਰਸਤਾ ਦਿਖਾਇਆ ਬਈ ਆ। ਸਾਹਮਣੇ ਗੁਰੂ ਘਰ, ਦੋ ਨੰਬਰ ਗੇਟ। ਹੁਣ ਆਪਾਂ ਚੱਲਦੇ ਹਾਂ ਅੰਦਰ ਦਰਸ਼ਨ ਮੇਲੇ। ਵੀਡੀਓ ਸ਼ਾਇਦ ਹੀ ਬਣੇ ਅੰਦਰ, ਲਿਖ ਕੇ ਲਾਇਆ ਵਾ ਵੀ ਬਣਾਉਣੀ ਨਹੀਂ ਹੈਗੀ। ਜੇ ਬਣੀ ਤਾਂ ਜ਼ਰੂਰ ਦਰਸ਼ਨ ਮੇਲੇ ਕਰਾਵਾਂਗੇ ਤੁਹਾਨੂੰ। ਟੇਡਾ ਟੇਢੀ ਜਿਹੀ ਹੋ ਹੋ ਗਈ ਜੀ, ਹੋ ਗਈ। ਉਹ ਭਾਈ ਕਰ ਲਓ ਅੰਦਰ ਬਾਈ, ਬਣਾਉਣ ਨਹੀਂ ਦਿੰਦੇ। ਆਹ ਲਿਖ ਕੇ ਲਾਇਆ ਵਾ ਉਰੇ ਆਹ ਸਾਹਮਣੇ। ਕਰੋ ਭਾਈ ਦਰਸ਼ਨ। ਮਾਲਕ ਕਿਰਪਾ ਬਣਾ ਕੇ ਰੱਖੇ ਸਾਰਿਆਂ ਪਰ, ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਲੋ ਜੀ, ਅੱਜ ਤਰੀਕ ਹੋ ਗਈ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ। ਵਿਸਾਖੀ ਦੀਆਂ ਸਾਰਿਆਂ ਨੂੰ ਮੁਬਾਰਕਾਂ। ਮਾਲਕ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਲੱਗਿਆ ਚਾਲੇ ਪਾਉਣ, ਕਰੋ ਦਰਸ਼ਨ ਜਾਂਦੀ ਵਾਰ ਦੇ। ਮਾਲਕ ਨੇ ਫੇਰ ਘਰੇ ਬੁਲਾਇਆ, ਫੇਰ ਆਵਾਂਗੇ ਜਲਦੀ। ਮਾਲਕ ਕਿਰਪਾ ਬਣਾ ਕੇ ਰੱਖੇ। ਵਿਸਾਖੀ ਦੀਆਂ ਬਾਈ ਸਾਰਿਆਂ ਨੂੰ ਫੇਰ ਫੇਰ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਆਹ ਖੜੀ ਆ ਆਪਣੀ ਇੰਡੋ ਕਨੇਡੀਅਨ, ਕਰਾਤ ਕਰਾਤੀ ਬੁੱਕ, ਇਹ 'ਚ ਜਾਵਾਂਗੇ ਆਪਾਂ ਹੁਣ। ਮਾਲਕ ਕਿਰਪਾ ਬਣਾ ਕਰੇ। ਮੁਬਾਰਕਾਂ ਜੀ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ। ਟ੍ਰੇਨ ਦੀ ਆਪਣੇ ਕੋਲ ਟਿਕਟ ਬਣੀ ਨਹੀਂ, ਫਿਰ ਇਹਦੀਆਂ ਕਰਾ ਲਈਆਂ ਆਪਾਂ ਟਿਕਟਾਂ। ਲਓ ਜੀ, ਟਾਈਮ ਹੋ ਗਿਆ ਪੌਣੇ ਛੇ। ਚਾਹ ਚੂਹ ਪੀ ਕੇ ਹਟੇ ਆ ਹੋਟਲ ਰਨਵੇ ਪਿਓਰ ਵੈਜ। ਨਜ਼ਾਰਾ ਆ ਗਿਆ ਬਾਈ, ਨਜ਼ਾਰਾ ਇੰਡੋ ਕੈਨੇਡੀਅਨ ਚ ਸਫ਼ਰ ਕਰਨਾ ਦਾ। ਬਸ ਟ੍ਰੇਨ ਨਾਲੋਂ ਸੌਖੇ ਆ, ਤਿੰਨ ਕੁ ਘੰਟੇ ਬਾਅਦ, ਦੋ ਤਿੰਨ ਘੰਟੇ ਬਾਅਦ ਰੋਕ ਲੈਂਦੇ ਆ। ਚਲੋ ਚਾਲ ਚੱਲ ਰਿਹਾ ਕੰਮ ਜਦ ਹੀ। ਹੁਣ ਪਹੁੰਚ ਜਾਵਾਂਗੇ ਕੱਲ੍ਹ ਨੂੰ ਸ਼ਹਿਰ ਨੂੰ ਤਿੰਨ ਕੁ ਸਾਢੇ ਕੁ ਤਿੰਨ ਵਜੇ ਸਰਹੰਦ ਦਾ ਟਾਈਮ।
ਸਿਫਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇ ਤਿਸੈ ਕਿਆ ਚਾਰਾ। ਨਾਨਕ ਸੱਚ ਸਵਾਰਨ ਹਾਰਾ।
ਆਸਾ ਮਹਿਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ। ਸਾਚੇ ਨਾਮ ਕੀ ਲਾਗੈ ਭੂਖ, ਪੁੱਤ ਭੂਖੈ ਖਾਏ ਸੜੀਐ ਦੂਖ।
ਹਮ।
ਸੋ ਕਿਉ ਵਿਸਰਾਏ ਸਾਚਾ ਸਾਹਿਬ ਸਾਚੈ ਨਾਏ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ।
ਲਈ ਤਰੀਕ ਹੋ ਗਈ ਅੱਜ ਪੰਦਰਾਂ, ਟਾਈਮ ਹੋ ਗਿਆ ਸਵੇਰ ਦੇ ਸਾਢੇ ਛੇ। ਪਹੁੰਚ ਗਏ ਘਰੇ। ਜੁਗਨੀ ਆ ਬਾਈ, ਜੁਗਨੀ ਆਪਣੀ। ਤੇ ਬਾਕੀ ਜੇ ਸਫ਼ਰ ਦੀ ਗੱਲ ਕਰੀਏ, ਸਫ਼ਰ ਬਹੁਤ ਵਧੀਆ ਰਿਹਾ। ਥੋੜਾ ਜਿਹਾ ਪਹਿਲੇ ਗੇੜੇ ਕਰਕੇ, ਜਾਣੀ ਕਿ ਉਹ ਜਿਹੜੀ ਬੱਸ ਪਹਿਲੀ ਗਈ ਤੀ, ਪਹਿਲੀ ਵਾਰੇ ਵਾਪਸ ਆਈ ਆ ਉਹ। ਜਿਹੜੀ ਬੱਸ ਦੀਆਂ ਵੀਡੀਓ ਆਈਆਂ ਵੀਆਂ, ਖਬਰਾਂ ਚੱਲੀਆਂ ਦੀਆਂ, ਉਹੀ ਬੱਸ ਦੀ ਉਹ ਜਿਹਦੇ 'ਚ ਆਪਾਂ ਵਾਪਸ ਆਏ ਆ। ਉਹਨਾਂ ਨੂੰ ਇੱਕ ਰਸਤੇ ਦਾ ਤੇ ਇੱਕ ਢਾਬੇ ਢੁੱਬਿਆਂ ਦਾ ਥੋੜ੍ਹਾ ਚੱਕਰ ਪਿਆ ਉਹਨਾਂ ਨੂੰ। ਇੱਕ ਦੋ ਗੇੜਾ ਲੱਗੂਗਾ ਯਾਰ, ਫਿਰ ਪਤਾ ਲੱਗ ਜੂ ਉਹਨਾਂ ਨੂੰ ਸਾਰਾ ਵੀ ਕਿਹੜੇ ਢਾਬੇ 'ਤੇ ਕਿਵੇਂ ਸਾਫ਼ ਸਫਾਈ। ਟਾਈਮ ਮੰਨ ਲਓ ਵੀ ਤਿੰਨ ਚਾਰ ਘੰਟੇ ਬਣਿਆ ਖਰਾਬ ਹੋ ਗਏ, ਕਿਤੇ ਪੰਦਰਾਂ ਮਿੰਟ ਖੜ੍ਹੇ, ਬ ਗੱਲ ਨਹੀਂ ਬਣੀ, ਤੋਰ ਲਈ, ਫੇਰ ਖੜ੍ਹਾ ਲਈ, ਤੋਰ ਲਈ, ਇਹ ਚੀਜ਼ਾਂ ਦਾ ਚੱਕਰ ਪਿਆ। ਬਾਕੀ ਸਫ਼ਰ ਆਪਣਾ ਬਹੁਤ ਵਧੀਆ ਰਿਹਾ। ਅਤੇ ਬਾਕੀ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਵਿੱਚ। ਪਹੁੰਚ ਗਏ ਹਵੇਲੀ ਆਪਣੀ।